ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਕੀ ਨਿਵਾਜ਼ੀ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਅੱਠਵੇਂ ਭਾਗ ਦੇ ਵਿੱਚ ਸਰਵਣ ਕਰਾਂਗੇ ਪਾਵਨ ਅੰਗ ਤੇਰਾਂ ਸੌ ਇੱਕੀ ਤੋਂ ਤੇਰਾਂ ਸੌ ਤੀਹ। ਸੋ ਹਰ ਰੋਜ਼ ਦੀ ਤਰ੍ਹਾਂ ਆਪਾਂ ਤਕਰੀਬਨ ਦਸ ਪਾਵਨ ਅੰਗ ਦਾ ਪਾਠ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਕਰਾਂਗੇ। ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਮਨੁੱਖੀ ਜੀਵਨ ਦਾ ਲਾਹਾ ਲੈਂਦੇ ਹੋਏ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਣ ਰਹੇ ਨੇ, ਸਮੇਂ ਚੋਂ ਸਮਾਂ ਕੱਢ ਕੇ, ਸੋ ਇਸੇ ਤਰ੍ਹਾਂ ਹੀ ਨਿਰੰਤਰ ਗੁਰਬਾਣੀ ਵਿਚਾਰਾਂ ਦੇ ਨਾਲ ਜੁੜੇ ਰਹਿਣ। ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਇੱਕ ਸੌ ਅੱਠਵੇਂ ਭਾਗ ਦੇ ਵਿੱਚ ਪਾਵਨ ਅੰਗ ਤੇਰਾਂ ਸੌ ਇੱਕੀ ਤੋਂ ਤੇਰਾਂ ਸੌ ਤੀਹ। ਵਾਹਿਗੁਰੂ ਜੀ। ਕਲਿਆਣ ਮਹੱਲਾ ਚੌਥਾ। ਪ੍ਰਭ ਕੀਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵਹਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵਹਗੇ। ਰਹਾਉ। ਹਮ ਬਾਰਕ ਮੁਗਧ ਇਆਨ ਪਿਤਾ ਸਮਝਾਵਹਗੇ। ਸੁਤ ਖਿਨ ਖਿਨ ਪੁੱਲ ਵਿਗਾਸ ਬਿਗਾਰ ਜਗਤ ਪਿਤ ਪਾਵਹਗੇ। ਸੋ ਹਰ ਸੁਆਮੀ ਤੁਮ ਦੇ ਸੋਈ ਹਮ ਪਾਵਹਗੇ। ਮੋਹਿ ਦੂਜੀ ਠੌਰ ਦੂਜੀ ਨਾਹੀ ਠੌਰ ਜਿਸ ਪੈ ਹਮ ਜਾਵਹਗੇ। ਜੋ ਹਰ ਪਾਵੈ ਭਗਤ ਤਿਨਾ ਹਰ ਪਾਵਹਗੇ। ਜੋਤੀ ਜੋਤ ਮਲਾਏ ਜੋਤ ਰਲ ਜਾਵਹਗੇ। ਹਰ ਆਪੇ ਹੋਏ ਕਿਰਪਾਲ ਆਪ ਲਿਵ ਲਾਵਹਗੇ। ਜਨ ਨਾਨਕ ਸਰਨ ਦੁਆਰ ਹਰ ਲਾਜ ਰਖਾਵਹਗੇ। ਛਕਾ। ਕਲਿਆਣ ਭੋਪਾਲੀ ਮਹੱਲਾ ਚੌਥਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪਰਮੇਸ਼ਰ ਸੁਆਮੀ ਦੁਖ ਨਿਵਾਰਨ ਨਰਾਇਣੇ। ਸਗਲ ਭਗਤ ਜਾਚੇ ਸੁਖ ਸਾਗਰ ਭਵ ਨਿਧ ਤਰਨ ਹਰ ਚਿੰਤਾਮਣੇ। ਰਹਾਉ। ਦੀਨ ਦਿਆਲ ਜਗਦੀਸ਼ ਦਮੋਦਰ ਹਰ ਅੰਤਰ ਜਾਮੀ ਗੋਵਿੰਦੇ। ਤੇ ਨਿਰਭਉ ਜਿਨ ਸ਼੍ਰੀ ਰਾਮ ਧਿਆਇਆ ਗੁਰਮਤਿ ਮੁਰਾਰ ਹਰ ਮੁਕੰਦੇ। ਜਗਦੀਸ਼ਰ ਚਰਨ ਸਰਨ ਜੋ ਆਏ ਤੇ ਜਨ ਭਵ ਨਿਧ ਪਾਰ ਪਰੇ। ਭਗਤ ਜਨਾ ਕੀ ਪੈਜ ਹਰ ਰਾਖੈ ਜਨ ਨਾਨਕ ਆਪ ਹਰ ਕਿਰਪਾ ਕਰੇ। ਰਾਗ ਕਲਿਆਣ ਮਹੱਲਾ ਪੰਜਵਾ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਮਾਰੇ ਇਹ ਕਿਰਪਾ ਕੀਜੈ ਅਲ ਮਕਰੰਦ ਚਰਨ ਕਮਲ ਸਿਉ ਮਨ ਫੇਰ ਫੇਰ ਰੀਝੈ। ਰਹਾਉ। ਆਨ ਜਲਾਂ ਸਿਉ ਕਾਜ ਨ ਕਛੂਐ ਹਰ ਬੂੰਦ ਚਾਤ੍ਰਿਕ ਕੋ ਦੀਜੈ। ਬਿਨ ਮਿਲਵੈ ਨਾਹੀ ਸੰਤੋਖਾ ਪੇਖ ਦਰਸ਼ਨ ਨਾਨਕ ਜੀਜੈ। ਕਲਿਆਣ ਮਹੱਲਾ ਚ ਪੰਜਵਾ। ਜਾਚਕ ਨਾਮ ਜਾਚੈ ਜਾਚੈ ਸਰਬ ਧਾਰ ਸਰਬ ਕੋ ਨਾਇਕ ਸੁਖ ਸਮੂਹ ਕੇ ਦਾਤੇ। ਰਹਾਉ। ਕੇਤੀ ਕੇਤੀ ਮੰਗਨ ਮੰਗੈ ਭਾਵਨੀਆਂ ਜੋ ਪਾ ਭਾਵਨੀਆਂ ਸੋ ਪਾਈਐ। ਸਫਲ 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 ਦਰਸ ਰੇ ਪਰਸ ਪਰਸ ਗੁਣ ਗਾਈਐ। ਨਾਨਕ ਤਤ ਤਤ ਸਿਉ ਮਿਲੀਐ ਹੀਰੈ ਹੀਰ ਬਿਦਾਈਐ।
ਕਲਿਆਣ ਮਹੱਲਾ ਪੰਜਵਾਂ। ਮੇਰੇ ਲਾਲਨ ਕੀ ਮੇਰੇ ਲਾਲਨ ਕੀ ਸੋਭਾ ਸਦ ਨਵਤਨ ਮਨ ਰੰਗੀ ਸੋਭਾ। ਰਹਾਉ। ਬ੍ਰਹਮ ਮਹੇਸ਼ ਸਿੱਧ ਮੁਨਿ ਇੰਦਰਾ ਭਗਤ ਦਾਨ ਜਸ ਮੰਗੀ। ਜੋਗ ਗਿਆਨ ਧਿਆਨ ਸੇਖ ਨਾਗੈ ਸਗਲ ਜਪੇ ਤਰੰਗੀ। ਕਹੋ ਨਾਨਕ ਸੰਤਨ ਬਲਿਹਾਰੈ ਜੋ ਪ੍ਰਭ ਕੇ ਸਦ ਸੰਗੀ। ਕਲਿਆਣ ਮਹੱਲਾ ਪੰਜਵਾਂ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਤੇਰੇ ਮਾਨ ਹਰ ਹਰ ਮਾਨ ਨੈਣ ਬੈਨ ਸਰਵਰਨ ਸੁਣੀਐ ਅੰਗ ਅੰਗੇ ਸੁਖ ਪ੍ਰਾਨ। ਰਹਾਉ। ਇਤ ਉਤ ਦਹਿ ਦਿਸ ਰਵਿਓ ਮੇਰ ਤਿਨਹਿ ਸਮਾਨ। ਜਤਾ ਕਤਾ ਤਤ ਪੇਖੀਐ ਹਰਿ ਪੁਰਖ ਪਤ ਪ੍ਰਧਾਨ। ਸਾਧ ਸੰਗ ਭਰਮ ਭੈ ਮਿਟੈ ਕਥੇ ਨਾਨਕ ਬ੍ਰਹਮ ਗਿਆਨ। ਕਲਿਆਣ ਮਹੱਲਾ ਪੰਜਵਾਂ। ਗੁਣ ਨਾਦ ਤੁਨ ਅਨੰਦ ਵੇਦ ਕਥਤ ਸੁਨਤ ਮੁਨਿ ਜਨਾ ਮਿਲ ਸੰਤ ਮੰਡਲੀ। ਰਹਾਉ। ਗਿਆਨ ਧਿਆਨ ਮਾਨ ਦਾਨ ਮਨ ਰਸਕ ਰਸਨ ਨਾਮ ਜਪਤ ਤਹ ਪਾਪ ਖੰਡਲੀ। ਜੁਗ ਜੁਗਤ ਗਿਆਨ ਭੁਗਤ ਸੁਰਤ ਸਬਦ ਤਤ ਵੇਤੇ। ਜਪ ਤਪ ਅਖੰਡਨੀ ਓਤ ਪੋਤ ਮਿਲ ਜੋਤ ਨਾਨਕ ਕਛੂ ਦੁਖ ਨਾ ਡੰਡਲੀ। ਕਲਿਆਣ ਮਹੱਲਾ ਪੰਜਵਾਂ। ਕੌਣ ਬਿਧ ਤਾ ਕੀ ਕਹਾ ਕਰੋ ਧਰਤ ਗਿਆਨ ਧਿਆਨ ਗਿਆਨ ਸਸਤਰ ਗਿਆ ਸਸਤਰ ਗਿਆ ਅਜਰ ਪਦ ਕੈਸੇ ਜਰ ਓ। ਰਹਾਉ। ਬਿਸ਼ਨ ਮਹੇਸ਼ ਸਿੱਧ ਮੁਨਿ ਇੰਦਰਾ ਕੈ ਦਰ ਸਰਨ ਪਰੋ। ਕਾਹੂ ਪਹਿ ਰਾਜ ਕਾਹੂ ਪਹਿ ਸੁਰਗਾ ਕੋਟ ਮਧੇ ਮੁਕਤ ਕਹਿਓ। ਕਹੋ ਨਾਨਕ ਨਾਮ ਰਸ ਪਾਈਐ ਸਾਧੂ ਚਰਨ ਗਹਿਓ। ਕਲਿਆਣ ਮਹੱਲਾ ਪੰਜਵਾਂ। ਪ੍ਰਾਣਪਤ ਦਿਆਲ ਪੁਰਖ ਪ੍ਰਭ ਸਖੇ ਗਰਭ ਜੋਨ ਕਲ ਕਾਲ ਜਾਲ ਦੁਖ ਬਿਨਾਸਨ ਹਰ ਰਖੇ। ਰਹਾਉ। ਨਾਮ ਧਾਰੀ ਸਰਨ ਤੇਰੀ ਪ੍ਰਭ ਦਇਆਲ ਟੇਕ ਮੇਰੀ। ਅਨਾਥ ਦੀਨ ਆਸਵੰਤ ਨਾਮ ਸੁਆਮੀ ਮਨ ਹੈ ਮੰਤ। ਤੁਝ ਬਿਨਾ ਪ੍ਰਭ ਕਿਛੂ ਨ ਜਾਨ ਸਰਬ ਜੁਗ ਮਹਿ ਤੁਮ ਪਛਾਨ। ਹਰਿ ਮਨ ਬਸੇ ਨਿਸਬਾਸਰੋ ਗੋਬਿੰਦ ਨਾਨਕ ਆਸਰੋ। ਕਲਿਆਣ ਮਹੱਲਾ ਪੰਜਵਾਂ। ਮਨ ਤਨ ਜਾਪੀਐ ਭਗਵਾਨ ਗੁਰ ਪੂਰੇ ਸੁ ਪ੍ਰਸੰਨ ਭਏ ਸਦਾ ਸੁਖ ਕਲਿਆਣ। ਰਹਾਉ। ਸਰਬ ਕਾਰਜ ਸਿੱਧ ਭਏ ਗਾਏ ਗੁਣ ਗੋਪਾਲ। ਮਿਲ ਸਾਧ ਸੰਗਤ ਪ੍ਰਭ ਸਿਮਰੇ ਨਾਠਿਆ ਦੁਖ ਕਾਲ। ਕਰ ਕਿਰਪਾ ਪ੍ਰਭ ਮੇਰਿਆ ਕਰਹੁ ਦਿਨ ਰੈਣ ਸੇਵ। ਦਾਸ ਨਾ ਨਾਨਕ ਦਾਸ ਸਰਣਾਗਤੀ ਹਰਿ ਪੁਰਖ ਪੂਰਨ ਦੇਵ। ਕਲਿਆਣ ਮਹੱਲਾ ਪੰਜਵਾਂ। ਪ੍ਰਭ ਮੇਰਾ ਅੰਤਰਜਾਮੀ ਜਾਣ ਕਰ ਕਿਰਪਾ ਪੂਰਨ ਪਰਮੇਸ਼ਰ। ਨਿਹਚਲ ਸਚ ਸ਼ਬਦ ਨਿਸ਼ਾਨ। ਰਹਾਉ। ਹਰਿ ਬਿਨ ਆਣ ਨ ਕੋਈ ਸਮਰੱਥ ਤੇਰੀ ਆਸ ਤੇਰਾ ਮਨ ਤਾਣ। ਸਰਬ ਘਟਾ ਕੇ ਦਾਤੇ ਸੁਆਮੀ ਦੇਹ ਸੋ ਪਹਿਰਣ ਖਾਣ।
ਸੁਰਤ ਮਤਿ ਚਤੁਰਾਈ ਸੋਭਾ, ਰੂਪ ਰੰਗ ਤਨ ਮਾਣ। ਸਰਬ ਸੁਖ ਅਨੰਦ ਨਾਨਕ, ਜਪ ਨਾਨਕ ਨਾਮ ਕਲਿਆਣ। ਕਲਿਆਣ ਮਹੱਲਾ ਪੰਜਵਾਂ। ਹਰਿ ਚਰਨ ਸਰਨ ਕਲਿਆਣ ਕਰਨ, ਪ੍ਰਭ ਨਾਮ ਪਤਿਤ ਪਾਵਨੋ। ਰਹਾਉ। ਸਤ ਸੰਗ ਜਪਨ ਸੰਗ ਜਮ ਕਾਲ, ਤਿਸ ਨਾ ਖਾਵਨੋ। ਮੁਕਤ ਜੁਗਤ ਅਨਿਕ ਸੁਖ, ਹਰ ਭਗਤ ਲਵੇ ਨਾ ਲਾਵਨੋ। ਪ੍ਰਭ ਦਰਸ ਲੁਬਧ ਦਾਸ, ਨਾਨਕ ਬਹੁੜ ਜੋਨ ਨਾ ਤਾਵਨੋ। ਕਲਿਆਣ ਮਹੱਲਾ ਚੌਥਾ। ਅਸ਼ਟਪਦੀਆ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮਾ ਰਾਮ ਰਾਮੋ ਸੁਣ ਮਨ ਪੀਜੈ, ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, ਗੁਰਮਤਿ ਸਹਿਜੇ ਪੀਜੈ। ਰਹਾਉ। ਕਾਸ਼ਟ ਮੈਂ ਜਿਉ ਹੈ ਬੈਸੰਤਰ, ਮਥ ਸੰਜਮ ਕਾਢ ਕਢੀਜੈ। ਰਾਮ ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕਾਢ ਲਈਜੈ। ਨੌ ਦਰਵਾਜ ਨਵੇ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੂਈਜੈ। ਕਿਰਪਾ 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 ਕਰ ਪਿਆਰੇ, ਗੁਰ ਸਬਦੀ ਹਰ ਰਸ ਪੀਜੈ। ਕਾਇਆ ਨਗਰ ਨਗਰ ਹੈ ਨੀਕੋ, ਵਿੱਚ ਸੌਦਾ ਹਰ ਰਸ ਕੀਜੈ। ਰਤਨ ਲਾਲ ਅਮੋਲ ਅਮੋਲਕ, ਸਤਿਗੁਰ ਸੇਵਾ ਲੀਜੈ। ਸਤਿਗੁਰ ਅਗਮ ਅਗਮ ਹੈ ਠਾਕੁਰ, ਭਰ ਸਾਗਰ ਭਗਤ ਕਰੀਜੈ। ਕਿਰਪਾ ਕਿਰਪਾ ਕਰ ਦੀਨ ਹਮ ਸਾਰੰਗ, ਏਕ ਬੂੰਦ ਨਾਮ ਮੁਖ ਦੀਜੈ। ਲਾਲਨ ਲਾਲ ਲਾਲ ਹੈ ਰੰਗਨ, ਮਨ ਰੰਗਨ ਕੋ ਗੁਰ ਦੀਜੈ। ਰਾਮ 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 ਰੰਗ ਰਾਤੇ, ਰਸ ਰਸਕ ਘਟਕ ਨਿਤ ਪੀਜੈ। ਬਸੁਧਾ ਸਪਤ ਦੀਪ ਹੈ ਸਾਗਰ, ਕੱਢ ਕੰਚਨ ਕਾਢ ਧਰੀਜੈ। ਮੇਰੇ ਠਾਕਰ ਕੇ ਜਨ ਇਨ ਹੋ ਨ ਵਾਛੈ, ਹਰ ਮੰਗੈ ਹਰ ਰਸ ਦੀਜੈ। ਸਾਕਤ ਨਰ ਪ੍ਰਾਣੀ ਸਦ ਭੂਖੇ, ਨਿਤ ਭੂਖਨ ਭੂਖ ਕਰੀਜੈ। ਧਾਵਤ ਤਾਏ ਤਾਵੇ ਪ੍ਰੀਤ ਮਾਇਆ, ਲਖ ਕੋਸਨ ਕੋ ਬਿਧ ਦੀ ਬਿਥ ਦੀਜੈ। ਹਰ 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 ਜਨ ਉਤਮ, ਕਿਆ ਉਪਮਾ ਤਿਨ ਦੀਜੈ। ਰਾਮ ਨਾਮ ਤੁਲ ਔਰ ਨ ਉਪਮਾ, ਜਨ ਨਾਨਕ ਕਿਰਪਾ ਕਰੀਜੈ। ਕਲਿਆਣ ਮਹੱਲਾ ਚੌਥਾ। ਰਾਮ ਗੁਰ ਪਾਰਸ ਪਰਸ ਕਰੀਜੈ, ਹਮ ਨਿਰਗੁਣੀ ਮਨੂਰ ਅਤ ਫੀਕੇ, ਮਿਲ ਸਤਿਗੁਰ ਪਾਰਸ ਕੀਜੈ। ਰਹਾਉ। ਸੁਰਗ ਮੁਕਤ ਬੇਕੁੰਠ ਸਭ ਬਾਂਛੈ, ਨਿਤ ਆਸਾ ਆਸ ਕਰੀਜੈ। ਹਰ ਦਰਸ਼ਨ ਕੇ ਜਨ ਮੁਕਤ ਨ ਮੰਗੈ, ਮਿਲ ਦਰਸ਼ਨ ਤ੍ਰਿਪਤ ਮਨ ਧੀਜੈ। ਮਾਇਆ ਮੋਹ ਸਭ ਲਹੈ ਭਾਰੀ, ਮੋਹ ਕਾਲਖ ਦਾਗ ਲਗੀਜੈ। ਮੇਰੇ ਠਾਕਰ ਕੇ ਜਨ ਅਲਪਤ ਹੈ, ਮੁਕਤੇ ਸਿਉ ਮੁਰਗਾਈ ਪੰਕ ਨ ਭੀਜੈ। ਚੰਦਨ ਬਾਸ ਭੁਯੰਗਮ ਬੇੜੀ, ਕਿਵ ਮਿਲੀਐ ਚੰਦਨ ਲੀਜੈ। ਕਾਢ ਖੜਗ ਗੁਰ ਗਿਆਨ ਕਰਾਰਾ, ਬਿਖ ਛੇਦ ਛੇਦ ਰਸ ਪੀਜੈ।
ਆਨ ਆਨ ਸਮਤਾ ਬਹੁ ਕੀਨੀ, ਪਲ ਬਿਸੰਤਰ ਭਸਮ ਕਰੀਜੈ। ਮਹਾ ਉਗਰ ਪਾਪ ਸਾਕਤ ਨਰ ਕੀਨੇ, ਮਿਲ ਸਾਧੂ ਲੂਕੀ ਦੀਜੈ। ਸਾਧੂ ਸਾਧ ਸਾਧ ਜਨ ਨੀਕੇ, ਜਨ ਨਾਨਕ ਅੰਤਰ ਨਾਮ ਧਰੀਜੈ। ਪਰਸਨ ਪਰਸ ਪਏ ਸਾਧੂ ਜਨ, ਜਨ ਹਰ ਭਗਵਾਨ ਦਖੀਜੈ। ਸਾਕਤ ਸੂਤ ਬਹੁ ਗੁਰਜੀ ਭਰਿਆ, ਕਿਉ ਕਰ ਤਾਨ ਤਨੀਜੈ। ਤੰਤ ਸੁਤ ਕਿਛ ਕਿਛ ਨਿਕਸੈ ਨਾਹੀ, ਸਾਕਤ ਸੰਗ ਨ ਕੀਜੈ। ਸਤਿਗੁਰ ਸਾਧ ਸੰਗਤ ਹੈ ਨੀਕੀ, ਮਿਲ ਸੰਗਤ ਨਾਮ ਰਬੀਜੈ। ਸੰਗਤ ਰਾਮ ਰਬੀਜੈ। ਅੰਤਰ ਰਤਨ ਜਵੇਹਰ ਮਾਣਕ, ਗੁਰ ਕਿਰਪਾ ਤੇ ਲੀਜੈ। ਮੇਰਾ ਠਾਕਰ ਵੱਡਾ ਵੱਡਾ ਹੈ ਸੁਆਮੀ, ਹਮ ਕਿਉ ਕਰ ਮਿਲ ਹੈ ਮਿਲੀਜੈ। ਨਾਨਕ ਮੇਲ ਮਿਲਾਏ ਗੁਰ ਪੂਰਾ, ਜਨ ਕੋ ਪੂਰਨ ਦੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਰਾਮ ਰਵੀਜੈ, ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧੂ ਮਿਲਾਵੋ, ਜਗ ਥੰਮਨ ਕਿਉ ਥੰਮ ਦੀਜੈ। ਬਸੁਧਾ ਤਲੈ ਤਲੈ ਸਭ ਉਪਰ, ਮਿਲ ਸਾਧੂ ਚਰਨ ਉਰ ਲੀਜੈ। ਅਤ ਊਤਮ ਅਤ ਊਤਮ ਹੋਵੋ, ਸਭ ਸ੍ਰਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤੀ ਭਲੀ ਸਿਵ ਨੀਕੀ, ਆਨ ਪਾਨੀ ਸਖਤ ਪਰੀਜੈ। ਮੈਨ ਦੰਤ ਨਿਕਸੈ ਗੁਰ ਬਚਨੀ, ਸਾਰ ਚਬ ਚਬ ਹਰ ਰਸ ਪੀਜੈ। ਰਾਮ ਨਾਮ ਅਨੁਗ੍ਰਹਿ ਬਹੁ ਕੀਆ, ਗੁਰ ਸਾਧੂ ਪੁਰਖ ਮਲੀਜੈ। ਗੁਰ ਰਾਮ ਨਾਮ ਬਿਸਥੀਰਨ ਕੀਏ, ਹਰ ਸਗਲ ਪਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮ, ਬਿਨ ਦੇਹ ਰਹਿ ਨ ਸਕੀਜੈ। ਜਿਉ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਅਭਾਗ ਹੈ ਜਿਨ ਕੇ, ਤਿਨ ਸਾਧੂ ਤੂਰ ਨ ਪੀਜੈ। ਤਿਨਾ ਤਿਸ਼ਨਾ ਜਲਤ ਜਲਤ ਨਹੀਂ ਬੂਝੈ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਬਰਤ ਜਗ ਪੁੰਨ ਕੀਏ, ਹਿਵੈ ਗਾਲ ਗਾਲ ਤਨ ਛੀਜੈ। ਅਤੁੱਲਾ ਤੋਲ ਰਾਮ ਨਾਮ ਹੈ, ਗੁਰਮਤਿ ਕੋ ਪੂਜੈ ਨਾ ਤੋਲ ਤਲੀਜੈ। ਤਬ ਗੁਣ ਬ੍ਰਹਮ ਬ੍ਰਹਮ ਤੂੰ ਜਾਣੈ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਾਮ ਰਾਮੋ ਪੂਜ ਕਰੀਜੈ, ਮਨ ਤਨ ਅਰਪ ਤਰੋ ਸਭ ਆਗੇ, ਰਸ ਗੁਰਮਤਿ ਗਿਆਨ ਦ੍ਰਿੜੀਜੈ। ਰਹਾਉ। ਬ੍ਰਹਮ ਨਾਮ ਗੁਣ ਸਾਖ ਸਰੋਵਰ, ਜਿਤ ਨਿਤ ਚੁਣ ਚੁਣ ਪੂਜ ਕਰੀਜੈ। ਆਤਮ ਦੇਉ ਦੇਉ ਹੈ ਆਤਮ, ਰਸ ਲਾਗੈ ਪੂਜ ਕਰੀਜੈ। ਬਿਬੇਕ ਬੁੱਧ ਸਭ ਜਗ ਮੈਂ ਨਿਰਮਲ, ਵਿਚਰ ਵਿਚਰ ਰਸ ਪੀਜੈ। ਗੁਰ ਪ੍ਰਸਾਦ ਪਦਾਰਥ ਪਾਇਆ, ਸਤਿਗੁਰ ਕੇ ਕੋ ਇਹੋ ਮਨ ਦੀਜੈ।
ਨਿਰਮੋਲਕ ਅਤਿ ਹੀਰੋ ਨੀਕੋ, ਹੀਰੈ ਹੀਰ ਬਦੀਜੈ। ਮਨ ਮੋਤੀ ਸਾਲਹੈ ਗੁਰ ਸਬਦੀ, ਜਿਤ ਹੀਰਾ ਪਰਖ ਲਈਜੈ। ਸੰਗਤ ਸੰਗ ਸੰਗ ਲਗ ਊਚੇ, ਜਿਉ ਪੀਪ ਪਲਾਸ ਖਾਇ ਲੀਜੈ। ਜਹ ਨਰ ਮਹਿ ਪ੍ਰਾਣੀ ਉਤਮ ਹੋਵੈ, ਰਾਮ ਨਾਮੈ ਵਾਸ ਬਸੀਜੈ। ਨਿਰਮਲ ਨਿਰਮਲ ਕਰਮ ਬਹੁ ਕੀਨੇ, ਨਿਤ ਸਾਖਾ ਹਰੀ ਜੜੀਜੈ। ਧਰਮ ਫਲ ਫਲ ਗੁਰ ਗਿਆਨ ਦ੍ਰਿੜਾਇਆ, ਬਹਿਕਾਰ ਵਾਸ ਜਗ ਦੀਜੈ। ਏਕ ਜੋਤ ਏਕੋ ਮਨ ਵਸਿਆ, ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ। ਆਤਮ ਰਾਮ ਸਭ ਏਕੇ ਹੈ ਪਸਰੇ, ਸਭ ਚਰਨ ਤਲੇ ਸਿਰ ਦੀਜੈ। ਨਾਮ ਬਿਨਾ ਨਕਟੇ ਨਰ ਦੇਖੋ, ਤਿਨ ਘਸ ਘਸ ਨਾਕ ਵਢੀਜੈ। ਸਾਕਤ ਨਰ ਅਹੰਕਾਰੀ ਕਹੀਐ, ਬਿਨ ਨਾਵੈ ਧਿਰਗ ਜੀਵੀਜੈ। ਜਬ ਲਗ ਸਾਸ ਸਾਸ ਮਨ ਅੰਤਰ, ਤਤ ਬੇਗਲ ਸਰਨ ਪਰੀਜੈ। ਨਾਨਕ ਕਿਰਪਾ ਕਿਰਪਾ ਕਰ ਤਾਰੋ, ਮੈਂ ਸਾਧੂ ਚਰਨ ਪਖੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਮੈਂ ਸਾਧੂ ਚਰਨ ਤੁਬੀਜੈ, ਕਿਲਬਿਖ ਦਹਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਰਹਾਉ। ਮੰਗਤ ਜਨ ਦੀਨ ਖਰੇ ਦਰ ਠਾਡੇ, ਅਤਿ ਤਰਸ਼ਣ ਕੋ ਦਾਨ ਦੀਜੈ। ਤਰਾਹੇ ਤਰਾਹੇ ਸਰਨ ਪ੍ਰਭ ਆਏ, ਮੋ ਕੋ ਗੁਰਮਤਿ ਨਾਮ ਦ੍ਰਿੜੀਜੈ। ਕਾਮ ਕ੍ਰੋਧ ਨਗਰ ਮਹਿ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਅੰਗੀਕਾਰ ਕਰੋ ਰਖ ਲੇਵੋ, ਗੁਰ ਪੂਰਾ ਕਾਢ ਕਢੀਜੈ। ਅੰਤਰ ਅਗਨ ਸਬਲ ਅਤਿ ਮਿਖਿਆ, ਹਿਵ ਸੀਤਲ ਸ਼ਬਦ ਗੁਰ ਦੀਜੈ। ਮਨ ਤਨ ਸ਼ਾਂਤ ਹੋਏ ਅਧਿਕਾਈ, ਰੋਗ ਕਾਟੈ ਸੂਖ ਸਵੀਜੈ। ਜਿਉ ਸੂਰਜ ਕਿਰਨ ਰਵਿਆ ਸਭ ਠਾਈ, ਸਭ ਘਟ ਘਟ ਰਾਮ ਰਬੀਜੈ। ਸਾਧੂ ਸਾਧ ਮਿਲੇ ਰਸ ਪਾਵੈ, ਤਤ ਨਿਜ ਘਰ ਬੈਠਿਆ ਪੀਜੈ। ਜਨ ਕੋ ਪ੍ਰੀਤ ਲੱਗੀ ਗੁਰ ਸੇਤੀ, ਜਿਉ ਚੱਕ ਬੀ ਦੇਖ ਸੁਰੀਜੈ। ਨਿਰਖਤ ਨਿਰਖਤ ਰੈਨ ਸਭ ਨਿਰਖੀ, ਮੁਖ ਕਾਢੈ ਅੰਮ੍ਰਿਤ ਪੀਜੈ। ਸਾਕਤ ਸੁਆਨ ਕਹੀਐ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਜੈ। ਆਪਨ ਸੁਆਏ ਕਰੇ ਬਹੁ ਬਾਤਾ, ਤਿਨਾ ਕਾ ਬਿਸਾਹੋ ਕਿਆ ਕੀਜੈ। ਸਾਧੂ ਸਾਧ ਸਰਨ ਮਿਲ ਸੰਗਤ, ਜਿਤ ਹਰ ਰਸ ਕਾਢ ਕਢੀਜੈ। ਪਰ ਉਪਕਾਰ ਬੋਲੇ ਬਹੁ ਗੁਣੀਆਂ, ਮੁਖ ਸੰਤ ਭਗਤ ਹਰ ਦੀਜੈ। ਤੂੰ ਅਗਮ ਦਿਆਲ ਦਇਆ ਪਤ ਦਾਤਾ, ਸਭ ਦਇਆ ਧਾਰ ਧਾਰ ਰਖ ਲੀਜੈ। ਸਰਬ ਜੀਅ ਜਗ ਜੀਵਨ ਏਕੋ, ਨਾਨਕ ਬਿਰਤਪਾਲ ਕਰੀਜੈ। ਕਲਿਆਣ ਮਹੱਲਾ ਚੌਥਾ।
ਰਾਮਾ ਹਮ ਦਾਸਨ ਦਾਸ ਕਰੀਜੈ। ਜਬ ਲਗ ਸਾਸ ਹੋਏ ਮਨ ਅੰਤਰ, ਸਾਧੂ ਧੂਰ ਪਵੀਜੈ। ਰਹਾਉ। ਸ਼ੰਕਰ ਨਾਰਦ ਸੇਖ ਨਾਗ, ਮੁਨ ਧੂਰ ਸਾਧੂ ਕੀ ਲੋਚੀਜੈ। ਭਵਨ ਪਵਨ ਪਵਿੱਤ ਹੋਏ, ਸਭ ਜਹ ਸਾਧੂ ਚਰਨ ਧਰੀਜੈ। ਤਜ ਲਾਜ ਅਹੰਕਾਰ ਸਭ ਤਜੀਐ, ਮਿਲ ਸਾਧੂ ਸੰਗ ਰਹੀਜੈ। ਧਰਮ ਰਾਏ ਕੀ ਕਾਣ ਚੁਕਾਵੈ, ਬਿਖ ਡੁਬਦਾ ਕਾਢ ਕਢੀਜੈ। ਭਰਮ ਸੂਕੇ ਬਹੁ ਉਬ ਸੁਖ ਕਹੀਐ, ਮਿਲ ਸਾਧੂ ਸੰਗ ਹਰੀਜੈ। ਤਾਂ ਤੇ ਬਿਲਮ ਪਲ ਟਿਲ ਨਾ ਕੀਜੈ, ਜਾਇ ਸਾਧੂ ਚਰਨ ਲਗੀਜੈ। ਰਾਮ ਨਾਮ ਕੀਰਤਨ ਰਤਨ ਬਥ, ਹਰ ਸਾਧੂ ਪਾਸ ਰਖੀਜੈ। ਜੋ ਬਚਨ ਗੁਰ ਸਤ ਸਤ ਕਰ ਮਾਨੈ, ਤਿਸ ਆਗੇ ਕਾਢ ਧਰੀਜੈ। ਸੰਤੋ ਸੁਣੋ ਸੁਣੋ ਜਨ ਭਾਈ, ਗੁਰ ਕਾਢੀ ਬਾਹਾਂ ਕੋ ਕੀਜੈ। ਜੇ ਆਤਮ ਕੋ ਸੁਖ ਸੁਖ ਨਿਤ ਲੋੜੋ, ਤਾਂ ਸਤਿਗੁਰ ਸਰਨ ਪਵੀਜੈ। ਜੇ ਵਡ ਭਾਗ ਹੋਏ ਅਤਿ ਨੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਿਜੇ ਹਰ ਰਸ ਪੀਜੈ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਅਗਿਆਨ ਅੰਧੇਰ ਮਹਾ ਪੰਥ ਵਿਖੜਾ, ਅਹੰਕਾਰ ਭਾਰ ਲਦ ਲੀਜੈ। ਨਾਨਕ ਰਾਮ ਰਮ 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 ਨਾਨਕ ਰਾਮ ਰਮ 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 ਰਮੈ ਤੇ ਗਤ ਕੀਜੈ। ਸਤਿਗੁਰ ਮਿਲੇ ਤਾਂ ਨਾਮ ਦ੍ਰਿੜਾਏ, ਰਾਮ ਨਾਮੈ ਰਲੇ ਮਿਲੀਜੈ। ਛੱਕਾ ਪਹਿਲਾ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ। ਚੌਪਦੇ ਘਰ ਪਹਿਲਾ। ਨਾਇ ਤੇਰੇ ਤਰਣਾ ਨਾਇ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਇ ਤੇਰੇ ਨੋ ਮੰਨੇ ਸਭ ਕੋਏ, ਬਿਨ ਨਾਵੈ ਪਤ ਕਬਹੂ ਨਾ ਹੋਏ। ਅਬਰ ਸਿਆਣਪ ਸਗਲੀ ਬਾਝ, ਜੈ ਬਖਸ਼ੇ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਵਾਨ, ਨਾਉ ਤੇਰਾ ਲਸਕਰ ਨਾਉ ਸੁਲਤਾਨ। ਨਾਇ ਤੇਰੇ ਮਾਣ ਮਹਿਤ ਪਰਵਾਣ, ਤੇਰੀ ਨਦਰੀ ਕਰਮ ਪਵੇ ਨਿਸ਼ਾਨ। ਨਾਇ ਤੇਰੇ ਸਹਿਜ ਨਾਇ ਸਲਾਹ, ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ। ਨਾਇ ਤੇਰੇ ਸਭ ਸੁਖ ਬਸਹਿ ਮਨ ਆਏ, ਬਿਨ ਨਾਵੈ ਬਾਦੀ ਜਮਪੁਰ ਜਾਏ। ਨਾਰੀ ਬੇਰੀ ਕਰ ਦਰਦੇਸ, ਮਨ ਕੀਆਂ ਖੁਸ਼ੀਆਂ ਕੀਚੈ ਵੇਸ। ਜਾ ਸਦੇ ਤਾਂ ਢਿਲ ਨਾ ਪਾਏ, ਨਾਨਕ ਕੂੜ ਕੂੜੋ ਹੋਏ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿੱਥੇ ਲੋਏ। ਅੰਧੇਰ ਅੰਧੀ ਬਾਪਰੈ, ਸਗਲ ਲੀਜੈ ਖੋਏ। ਇਹੋ ਸੰਸਾਰ ਸਗਲ ਬੇਕਾਰ, ਤੇਰਾ ਨਾਮ ਦਾਰੂ ਅਵਰ ਨਾਸਤ, ਕਰਨ ਹਾਰ ਅਪਾਰ। ਰਹਾਉ। ਪਤਾਲ ਪੁਰੀਆ ਏਕ ਭਾਰ ਹੋਵੈ ਲੱਖ ਕਰੋੜ, ਤੇਰੇ ਲਾਲ ਕੀਮਤ ਤਾ ਪਵੈ ਤੇਰੇ ਲਾਲ ਕੀਮਤ ਤਾਂ ਪਵੈ, ਜਾਂ ਸਿਰੈ ਹੋਵੈ ਹੋਏ ਸਿਰੈ ਹੋਵੇ ਹੋਰ। ਦੁਖਾ ਤੇ ਸੁਖ ਉਪਜੈ, ਸੁਖੀ ਹੋਵੈ ਦੂਖ। ਜਿਤ ਮੁਖ ਤੂੰ ਸਲਾਹੀਐ, ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂੰ, ਅਵਰ ਭਲਾ ਸੰਸਾਰ। ਜਿਤ ਤਨ ਨਾਮ ਨ ਉਪਜੈ, ਸੇ ਤਨ ਹੋਏ ਖੁਆਰ। ਪ੍ਰਭਾਤੀ ਮਹੱਲਾ ਪਹਿਲਾ। ਜੇ ਕਾਰਨ ਵੇਦ ਬ੍ਰਹਮੈ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਨ ਸਿੱਧ ਪਏ ਉਦਾਸੀ, ਦੇਵੀ ਮਰਮ ਨ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ, ਕਹੀਐ ਤਰੀਐ ਸਾਚਾ ਹੋਈ। ਦੁਸ਼ਮਣ ਦੁਖ ਨ ਆਵੈ ਨੇੜੈ, ਹਰ ਮਤ ਪਾਵੈ ਕੋਈ। ਰਹਾਉ। ਅਗਨ ਬਿੰਬ ਪਵਣੇ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੈ ਤਸਕਰ ਜੋ ਨਾਮ ਨ ਲੇਵੈ, ਵਸ ਹੈ ਕੋਟ ਪੰਚਾਸਾ। ਜੇ ਕੋ ਏਕ ਕਰੇ ਚੰਗਿਆਈ, ਮਨ ਚਿੱਤ ਬਹੁਤ ਬੜਾਵੈ। ਏਤੇ ਗੁਣ ਏਤੀਆਂ ਚੰਗਿਆਈਆਂ, ਦੇਹ ਨ ਪਛੁਤਾਵੈ। ਤੁਧ ਸਲਾਹੈ ਨ ਤਿਨ ਧਨ ਪੱਲੇ, ਨਾਨਕ ਕਾ ਤਨ ਸੋਈ। ਜੇ ਕੋ ਜੀਉ ਕਹੇ ਓਨਾ ਕੋ, ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੇ ਰੂਪ ਨਾਹੀ ਜਤ ਨਾਹੀ, ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਣ ਪਾਇਆ, ਤੇਰੇ ਨਾਮ ਹੈ ਨਿਵਾਸਾ। ਔਦ ਸਹਿਜੇ ਤਤ ਵਿਚਾਰ, ਜਾਤੇ ਫਿਰ ਨਾ ਆਵੋ ਸੰਸਾਰ। ਰਹਾਉ। ਜਾ ਕੇ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸਿਵ ਜੋਤ ਕਨਹੁ ਬੁੱਧ ਪਾਈ, ਸਤਿਗੁਰੂ ਰਖਵਾਲਾ। ਜਾ ਕੇ ਬਰਤ ਨਾਹੀ ਨੇਮ ਨਾਹੀ, ਨਾਹੀ ਬਕਵਾਈ। ਗਤ ਅਵਗਤ ਕੀ ਚਿੰਤ ਨਹੀਂ, ਸਤਿਗੁਰ ਫਰਮਾਈ। ਜਾ ਕੇ ਆਸ ਨਹੀਂ ਨਿਰਾਸ, ਨਾਹੀ ਚਿੱਤ ਸੁਰਤ ਸਮਝਾਈ। ਤੰਤ ਕੋ ਪਰਮ ਤੰਤ ਮਿਲਿਆ, ਨਾਨਕ ਬੁੱਧ ਪਾਈ। ਪ੍ਰਭਾਤੀ ਮਹੱਲਾ ਪਹਿਲਾ। ਤਾਂ ਕਾ ਕਹਿਆ ਦਰ ਪਰਵਾਣ, ਬਿਖ ਅੰਮ੍ਰਿਤ ਦੁਇ ਸਮ ਕਰ ਜਾਣ। ਕਿਆ ਕਹੀਐ ਸਰ ਪੇ ਰਹਿਆ ਸਮਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਰਹਾਉ। ਪ੍ਰਗਟੀ ਜੋਤ ਚੂਕਾ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮੈਂ ਆਇਆ ਸੋ ਜਨ ਜਾਣ, ਸੱਚੀ ਦਰਗਹਿ ਪਾਵੈ ਮਾਣ। ਕਹਿਣਾ ਸੁਣਨਾ ਅਕਥ ਕਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਅੰਮ੍ਰਿਤ ਨੀਰ ਗਿਆਨ ਮਨ ਮਜਨ, ਅਠਸਠ ਤੀਰਥ ਸੰਗ ਗਏ। ਗੁਰ ਉਪਦੇਸ ਜਵਾਹਰ ਮਾਣਕ, ਸੇਬੈ ਸਿੱਖ ਜੋ ਖੋਜ ਲਹੈ।
ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ। ਰਹਾਉ। ਗੁਰ ਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ। ਸਤਿਗੁਰ ਪਾਇਐ ਪੂਰਾ ਨਾਵਣ, ਪਸੂ ਪ੍ਰੇਤ ਹੋ ਦੇਵ ਕਰੈ। ਰਤ ਸਚ ਨਾਮ ਤਲਹੀਅਲ, ਸੋ ਗੁਰ ਪਰਮਲ ਕਹੀਐ। ਜਾ ਕੀ ਬਾਸ ਬਨਸਪਤ ਸੌਰੈ, ਤਸ ਚਰਨ ਲਿਵ ਰਹੀਐ। ਗੁਰਮੁਖ ਜੀ ਪ੍ਰਾਣ ਉਪਜੈ, ਗੁਰਮੁਖ ਸਿਵ ਘਰ ਜਾਈਐ। ਗੁਰਮੁਖ ਨਾਨਕ ਸੱਚ ਸਮਾਈਐ, ਗੁਰਮੁਖ ਨਿਜ ਪਦ ਪਾਈਐ। ਪ੍ਰਭਾਤੀ ਮਹੱਲਾ ਪਹਿਲਾ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਧੇ ਆਪ ਪਰਗਾਸਿਆ, ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ। ਇਕ ਦਖਣਾ ਹਉ ਪੈ ਪਹਿ ਮਾਗੋ, ਦੇਹ ਆਪਣਾ ਨਾਮ। ਰਹਾਉ। ਪੰਜ ਤਸਕਰ ਤਵਤ ਰਖੇ ਚੂਕਾ ਮਨ ਅਭਿਮਾਨ। ਦਿਸ਼ਟ ਵਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਣਕ, ਕਰ ਪ੍ਰਾਪਤ ਪਾਤੀ ਧਾਨ। ਦੂਧ ਕਰਮ ਸੰਤੋਖ ਕੀਓ, ਕਰ ਐਸਾ ਮਾਂਗੋ ਦਾਨ। ਖਿਮਾ ਧੀਰਜ ਕਰ ਗਊ ਲਵੇਰੀ, ਸਹਿਜੇ ਬਛਰਾ ਖੀਰ ਪੀਐ। ਸਿਫਤ ਸਰਮ ਕਾ ਕਪੜਾ ਮਾਂਗੋ, ਹਰ ਗੁਣ ਨਾਨਕ ਰਵਤ ਰਹੈ। ਪ੍ਰਭਾਤੀ ਮਹੱਲਾ ਪਹਿਲਾ। ਆਵਤ ਕਿਨੇ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਜਿਸ ਤੇ ਹੋਆ ਸੋਈ ਪਰ ਜਾਣੈ, ਜਾਂ ਉਹੀ ਉਸ ਹੀ ਮਾਹੇ ਸਮਾਏ। ਤੂੰ ਹੈ ਹੈ ਬਾਹੋ ਤੇਰੀ ਰਜਾਏ, ਜੋ ਕਿਛ ਕਰੇ ਸੋਈ ਪਰ ਹੋਏਵਾ, ਅਵਰ ਨਾ ਕਰਣਾ ਜਾਏ। ਰਹਾਉ। ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਇਕ ਸਖਨੀ ਹੋਰ ਢੇਰ ਪਰੀਅਤ ਹੈ। ਤੈਸੋ ਹੀ ਇਹ ਖੇਲ ਖਸਮ ਕਾ, ਸਿਉ ਉਸ ਕੀ ਜਿਉ ਉਸ ਕੀ ਵਡਿਆਈ। ਸੁਰਤੀ ਕੈ ਮਾਰਗ ਚੱਲ ਕੈ, ਉਲਟੀ ਨਦਰ ਪ੍ਰਗਾਸੀ। ਮਨ ਵਿਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਜਿਸ ਕੀ ਆਸਾ ਤਿਸ ਹੀ ਸੌਂਪ, ਕੈ ਇਹ ਰਹਿਆ ਨਿਰਵਾਣ। ਜਿਸ ਤੇ ਹੋਆ ਸੋਈ ਕਰ ਮਾਨਿਆ, ਨਾਨਕ ਗਿਰਹੀ ਉਦਾਸੀ ਸੋ ਪਰਵਾਨ। ਪ੍ਰਭਾਤੀ ਮਹੱਲਾ ਪਹਿਲਾ। ਦਿਸ਼ਟ ਵਿਖਾਰੀ ਬੰਧਨ ਬਾਂਧੈ, ਹਉ ਤਿਸ ਕੇ ਬਲ ਜਾਈ। ਪਾਪ ਪੁੰਨ ਕੀ ਸਾਰ ਨ ਜਾਣੈ, ਭੂਲਾ ਫਿਰੈ ਅਜਾਈ। ਬੋਲੋ ਸਚ ਨਾਮ ਕਰਤਾਰ, ਫੂਨ ਬਹੁੜ ਨਾ ਆਵਣ ਵਾਰ। ਰਹਾਉ। ਊਚ ਤੇ ਫੂਨ ਨੀਚ ਕਰਤ ਹੈ, ਨੀਚ ਕਰੇ ਸੁਲਤਾਨ। ਜਿਨੀ ਜਾਣ ਸੁ ਜਾਣਿਆ, ਜਗ ਤੇ ਪੂਰੈ ਪਰਵਾਣ। ਤਾ ਕੋ ਸਮਝਾਵਣ ਜਾਈਐ, ਜੇ ਕੋ ਭੂਲਾ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੈ ਕੋਈ। ਨਉ ਪ੍ਰਭਾਤੇ ਸ਼ਬਦ ਧਿਆਈਐ, ਛੋਡੋ ਦੁਨੀ ਪਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤਿਨ ਜੀਤਾ। ਪ੍ਰਭਾਤੀ ਮਹੱਲਾ ਪਹਿਲਾ। ਮਨ ਮਾਇਆ ਤਨ ਮਾਇਆ ਮਨ ਪੰਖੀ ਆਕਾਸ, ਤਸਕਰ ਸ਼ਬਦ ਨਿਵਾਰਿਆ, ਨਗਰ ਬੂਢਾ ਸਾਬਾਸ। ਜਾ ਤੂੰ ਰਾਖੇ ਰਾਖ ਲਹੈ, ਸਾਬਤ ਹੋਵੈ ਰਾਸ। ਐਸਾ ਨਾਮ ਰਤਨ ਨਿਧ ਮੇਰੈ, ਗੁਰਮਤਿ ਦੇਹ ਲਾਗੋ ਪਗ ਤੇਰੈ। ਰਹਾਉ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਵਾਰ। ਮਨ ਦਾਤਾ ਮਨ ਮੰਗਤਾ, ਮਨ ਸਿਰ ਗੁਰ ਕਰਤਾਰ। ਪੰਚ ਮਾਰ ਸੁਖ ਪਾਇਆ, ਐਸਾ ਬ੍ਰਹਮ ਵਿਚਾਰ। ਘਟ ਘਟ ਏਕ ਵਖਾਣੀਐ, ਕਹੂ ਨਾ ਦੇਖਿਆ ਜਾਏ। ਖੋਟੋ ਪੂਠੋ ਰਾਲੀਐ, ਬਿਨ ਨਾਵੈ ਪਤ ਜਾਏ। ਜਾਂ ਤੂੰ ਮੇਲੇ ਤਾਂ ਮਿਲ ਰਹਾ, ਜਾਂ ਤੇਰੀ ਹੋਏ ਰਜਾਏ। ਜਾਤ ਜਨਮ ਨਹਿ ਪੁੱਛੀਐ, ਸੱਚ ਕਰ ਲੇਹੁ ਬਤਾਏ। ਸਾ ਜਾਤ ਸਾ ਪਤ ਹੈ ਜਿਹੇ ਕਰਮ ਕਮਾਏ। ਜਨਮ ਮਰਨ ਦੁਖ ਕਾਟੀਐ, ਨਾਨਕ ਛੂਟਸ ਨਾਹੇ। ਪ੍ਰਭਾਤੀ ਮਹੱਲਾ ਪਹਿਲਾ। ਜਾਗਤ ਬਿਗਸੈ ਮੂਠੋ ਅੰਧ, ਗਲ ਫਾਹੀ ਸਿਰ ਮਾਰੇ ਤੰਦਾ। ਆਸਾ ਆਵੇ ਮਨਸਾ ਜਾਏ, ਉਰਜੀ ਤਾਣੀ ਕਿਛੂ ਨਾ ਵਸਾਏ। ਜਾਗ ਸਜੀਵਨ ਜਾਗਣ ਹਾਰਾ, ਸੁਖ ਸਾਗਰ ਅੰਮ੍ਰਿਤ ਭੰਡਾਰਾ। ਰਹਾਉ। ਕਹਿਓ ਨਾ ਬੂਝੈ ਅੰਧ ਨਾ ਸੂਝੈ, ਭੌਂਡੀ ਕਾਰ ਕਮਾਈ। ਆਪੇ ਪ੍ਰੀਤ ਪ੍ਰੇਮ ਪਰਮੇਸ਼ਰ, ਕਰਮੀ ਮਿਲੇ ਵਡਾਈ। ਦਿਨ ਦਿਨ ਆਵੈ ਤਿਲ ਤਿਲ ਛੀਜੈ, ਮਾਇਆ ਮੋਹ ਕਟਾਈ। ਬਿਨ ਗੁਰ ਬੂਡੋ ਠੌਰ ਨ ਪਾਵੈ, ਜਬ ਲਗ ਦੂਜੀ ਰਾਈ। ਅਹਨਿਸ ਜੀਆ ਦੇਖ ਸਮਾਲੈ, ਸੁਖ ਦੁਖ ਪੁਰਬ ਕਮਾਈ। ਕਰਮਹੀਣ ਸਚ ਭੀਖਿਆ ਮੰਗੈ, ਨਾਨਕ ਮਿਲੈ ਵਡਾਈ। ਪ੍ਰਭਾਤੀ ਮਹੱਲਾ ਪਹਿਲਾ। ਮਸਟ ਕਰੋ ਮੂਰਖ ਜਗ ਕਹੀਆ, ਅਧਿਕ ਬਕੋ ਤੇਰੀ ਲਿਵ ਰਹੀਆ। ਭੂਲ ਚੂਕ ਤੇਰੇ ਦਰਬਾਰ, ਨਾਮ ਬਿਨਾ ਕੈਸੇ ਆਚਾਰ। ਐਸੇ ਝੂਠ ਮੂਠੇ ਸੰਸਾਰਾ, ਨਿੰਦਕ ਨਿੰਦੇ ਮੁਝੇ ਪਿਆਰਾ। ਰਹਾਉ। ਜਿਸ ਨਿੰਦੈ ਸੋਈ ਬਿਦ ਜਾਣੈ, ਗੁਰ ਕੇ ਸ਼ਬਦੇ ਦਰ ਨਿਸ਼ਾਣੈ। ਕਾਰਨ ਨਾਮ ਅੰਤਰ ਅਗਤ ਜਾਣੈ, ਜਿਸਨੋ ਨਦਰ ਕਰੇ ਸੋਈ ਬਿਦ ਜਾਣੈ। ਮੈਂ ਮੈਲੋ ਊਜਲ ਸਭ ਸੋਏ, ਉਤਮ ਆਖ ਨ ਉੱਚਾ ਹੋਏ। ਮਨਮੁਖ ਕੂਲ ਮਹਾ ਬਿਖ ਖਾਏ, ਗੁਰਮੁਖ ਹੋਏ ਸੋ ਸਾਚੇ ਰਾਚੇ ਨਾਏ। ਅੰਧੋ ਬੋਲੋ ਮੁਗਧ ਗਵਾਰ, ਹੀਣੋ ਨੀਚ ਬੁਰੋ ਬੁਰੋ ਸੰਸਾਰ, ਬੁਰੋ ਬੁਰਿਆਰ। ਨੀਦਨ ਕੋ ਤਨ ਨਾਮ ਪਿਆਰ, ਏ ਤਨ ਸਾਰ ਹੋਰ ਵਿਖਿਆ ਛਾਰ। ਉਸਤਤ ਨਿੰਦਾ ਸ਼ਬਦ ਵਿਚਾਰ, ਜੋ ਦੇਵੈ ਤਿਸ ਕੋ ਜੈਕਾਰ।
ਤੂੰ ਬਖਸ਼ੇ ਜਾਤ ਪਤ ਹੋਏ, ਨਾਨਕ ਕਹੈ ਕਹਾਵੈ ਸੋਏ। ਪ੍ਰਭਾਤੀ ਮਹੱਲਾ ਪਹਿਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸੰਗਤ ਜੀ, ਇਹ ਸਨ ਅੱਜ ਇੱਕ ਸੌ ਅੱਠਵੇਂ ਭਾਗ ਦੇ ਵਿੱਚ ਆਪਾਂ ਸਰਵਣ ਕੀਤੇ ਨੇ ਪਾਵਨ ਅੰਗ ਤੇਰਾਂ ਸੌ ਇੱਕੀ ਤੋਂ ਤੇਰਾਂ ਸੌ ਤੀਹ। ਸੋ ਇਸ ਤੋਂ ਬਾਅਦ ਆਪਣਾ ਪੂਰੇ ਸੌ ਪਾਵਨ ਅੰਗ ਦਾ ਪਾਠ ਬਾਕੀ ਹੈ। ਸੋ ਗੁਰਮੁਖ ਪਿਆਰੋ, ਹਰ ਰੋਜ਼ ਦੀ ਤਰ੍ਹਾਂ ਆਪਾਂ ਦਸ ਦਸ ਪਾਵਨ ਅੰਗ ਕਰਕੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਾਂਗੇ। ਸੋ ਜੋ ਵੀ ਗੁਰਮੁਖ ਪਿਆਰੇ ਮਾਈ ਭਾਈ ਮਨੁੱਖੀ ਜੀਵਨ ਦਾ ਲਾਹਾ ਲੈ ਰਹੇ ਨੇ, ਸਾਰੇ ਇਸੇ ਤਰ੍ਹਾਂ ਹੀ ਸੰਪੂਰਨ ਪਾਠ ਦੇ ਨਾਲ ਜੁੜੇ ਰਹਿਣ। ਆਪਾਂ ਕੱਲ੍ਹ ਨੂੰ ਫਿਰ ਅਗਲੇ ਭਾਗ ਦੇ ਵਿੱਚ ਹਾਜ਼ਰ ਹੋਵਾਂਗੇ ਜੀ ਅਗਲੇ ਦਸ ਪਾਵਨ ਅੰਗ ਦਾ ਪਾਠ ਲੈ ਕੇ। ਉਦੋਂ ਤੱਕ ਲਈ ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਮਾਫੀ ਕਰਨੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣ ਯੋਗ ਨੇ ਤੇ ਸੰਗਤ ਜੀ ਬਖਸ਼ਣ ਯੋਗ ਹੈ। ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਦੀ ਖਿਮਾ ਕਰਨੀ, ਮਾਫੀ ਕਰਨੀ। ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਅਗਲੇ ਭਾਗ ਦੇ ਵਿੱਚ ਫਿਰ ਅਗਲੇ ਦਸ ਪਾਵਨ ਅੰਗ ਦਾ ਪਾਠ ਲੈ ਕੇ। ਉਦੋਂ ਤੱਕ ਲਈ ਦਾਸ ਨੂੰ ਦਿਓ ਜੀ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।